ਲੇਵਾ ਤਾਂ ਦੇਖ ਲਓ ਮਿੱਤਰੋ, ਇਹ ਦੇਖ ਲਓ ਹੁਣ ਕੁਆਲਿਟੀ ਜਿਹੜੀ ਲੇਵੇ ਦੀ ਹੈਗੀ ਆ, ਤੁਸੀਂ ਚੈੱਕ ਕਰ ਲਓ। ਬਾਕੀ ਸਮੇਂ ਜਿਹੜਾ ਫਾਰਮ ਹੈ ਇਹ ਜਿਹੜਾ ਬਾਈ ਦਾ ਹਨਾ, ਇਹਨਾਂ ਦੀਆਂ ਹੀ ਬੱਚੀਆਂ। ਇਹ ਤੋਕੜ ਗੱਬਣ ਬਾਈ ਲੀਟਰ ਦੁੱਧ ਵਾਲੀ, ਬਸ ਕੰਮ ਆਇਆ ਅਗਲੇ ਦੇ
ਬਸ ਇਹ ਬੰਦੇ ਦੇ ਕੰਮ ਆਈ, ਉਹ ਬੰਦਾ ਗੁਣ ਗਾਊਗਾ ਵੀ ਯਾਰ ਹਾਂ ਮੇਰਾ ਫਾਇਦਾ ਹੋ ਗਿਆ ਉਸ ਚੀਜ਼ ਦੇ ਵਿੱਚ।
ਗੁਣ ਗਾਊ। ਹਾਂ
ਕੰਮ ਕਾਮਯਾਬ ਹੈਗਾ ਬਾਈ ਜੇ ਇਹਦੇ ਵਿੱਚ ਰਵਾਂਗੇ ਤਾਂ।
ਲਓ ਵੀ ਮਿੱਤਰੋ ਨਾ, ਅੱਜ ਆਪਾਂ ਬਾਈ ਸੁਖਦੀਪ ਕੋਲੇ ਪਹੁੰਚੇ ਹੋਏ ਹੈਗੇ। ਸੁਖਦੀਪ ਦੇ ਫਾਰਮ ਦੇ ਵਿੱਚੋਂ ਨਾ ਅੱਜ ਆਪਾਂ ਤੁਹਾਨੂੰ ਪਹਿਲੇ ਨੰਬਰ ਦੇ ਉੱਤੇ ਤਾਂ ਨਾ ਆਹ ਇੱਕ ਸੂਣ ਵਾਲੀ ਜਰਸੀ ਆ, ਚੰਗੀ ਕੁਆਲਿਟੀ ਵਾਲੀ ਆ ਮਿੱਤਰੋ, ਬਾਕੀ ਪ੍ਰੋਪਰ ਰਿਕਾਰਡ ਇਹਨਾਂ ਦਾ ਮਿਲ ਜੂਗਾ। ਤੇ ਇੱਕ ਆ ਗਈ ਆਹ ਤੋਕੜ ਗੱਬਣ ਬਹਿੜ, ਇਹ ਦੁੱਧ ਦਿੰਦੀ ਆ। ਇਹਦੀ ਦੋਨਾਂ ਨਗਾਂ ਦੀ ਨਾ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰੂੰ। ਤੇ ਬਾਕੀ ਨਾ ਜੇ ਗੱਲ ਕਰ ਲਈਏ, ਇੱਧਰਲੇ ਪਾਸੇ ਫਾਰਮ ਆ ਬਾਈ ਦਾ, ਉਧਰ ਵੀ ਮੈਂ ਫਾਰਮ ਵੀ ਦਿਖਾਊਂਗਾ। ਤੇ ਇੱਧਰਲੇ ਪਾਸੇ ਤੁਹਾਨੂੰ ਯਾਰ ਨਾ ਮੈਂ ਬੱਛੀਆਂ ਦਿਖਾਉਣਾ, ਤਿੰਨ ਤਿੰਨ ਮਹੀਨਿਆਂ ਦੀਆਂ ਹੀ ਬੱਛੀਆਂ ਨੇ ਤੇ ਚੰਗੀ ਗਰੋਥ ਲਈ ਖੜੀਆਂ ਨੇ। ਇੱਧਰਲੇ ਪਾਸੇ ਜਿਹੜੀਆਂ ਹੈਗੀਆਂ ਨਾ, ਇਹ ਪਿਛਲੇ ਸਾਲ ਦੀਆਂ ਆ ਗਈਆਂ ਬੈੜਾਂ। ਇਹ ਵੀ ਦੇਖ ਲਓ ਸਾਰੀਆਂ, ਮਤਲਬ ਕੀ ਹੈ ਨਾ ਪ੍ਰੋਪਰ ਰਿਕਾਰਡ ਵਾਲੇ ਬਾਈ ਕੋਲੇ ਨਾ ਜਾਨਵਰ ਨੇ। ਤੇ ਆ ਬਈ ਸੁਖਦੀਪ ਕਰਾਂ ਮਾੜਾ ਜਿਹਾ ਇੱਧਰਲੇ ਪਾਸੇ ਇਹ ਜਿਹੜੀਆਂ ਗਾਵਾਂ ਆ ਗਈਆਂ ਨਾ, ਤੁਸੀਂ ਇਹ ਦੇਖ ਲਓ ਵੀ ਇਹ ਜਿਹੜੀਆਂ ਹੈਗੀਆਂ ਸਾਰੀਆਂ, ਜਿਹੜਾ ਫਾਰਮ ਹੈ ਇਹ ਜਿਹੜਾ ਬਾਈ ਦਾ ਹਨਾ, ਇਹਨਾਂ ਦੀਆਂ ਹੀ ਬੱਚੀਆਂ ਉੱਧਰ ਖੜੀਆਂ ਨੇ। ਤੇ ਇਹਨਾਂ ਗਾਵਾਂ ਦੇ ਵਿੱਚੋਂ ਹੀ ਜਿਹੜੀਆਂ ਦੋ ਗਾਵਾਂ ਦੇਣੀਆਂ ਨੇ ਬਾਈ ਨੇ। ਤੇ ਬਾਕੀ ਇੱਧਰਲੇ ਪਾਸੇ ਮੈਂ ਤੁਹਾਨੂੰ ਹੋਰ ਦਿਖਾਦਾ ਵੀ ਬਾਈ ਦੀ ਮੇਨ ਪ੍ਰੋਬਲਮ ਮੈਨੂੰ ਵੀ ਇੱਥੋਂ ਹੀ ਪਤਾ ਲੱਗਦਾ ਵੀ ਥਾਂ ਜਿਹੜਾ ਹੈਗਾ ਨਾ ਇਹ ਸਾਰਾ ਭੀੜਾ ਗਾ। ਤੇ ਇੱਕ ਜਿਹੜੀ ਹੈਗੀ ਜਰਸੀ ਉਹ ਵੀ ਖੜੀ ਹੈ, ਦੇਖੋ ਹਨਾ, ਇਹ ਇਹ ਦੇਖ ਲਓ ਵੀ ਇਹਦੇ ਕੋਲ ਥਾਂ ਵੀ ਬਹੁਤ ਘੱਟ ਆ। ਤੇ ਬਾਕੀ ਹੈ ਇਹ ਪਿੰਡ ਦੇ ਵਿੱਚ ਫਾਰਮ। ਬਾਕੀ ਇਹ ਕਹਿੰਦਾ ਬਾਈ ਕਹਿੰਦਾ ਆਪਾਂ ਹੌਲੀ ਹੌਲੀ ਨਾ ਹੁਣ ਬਾਹਰ ਲੈ ਕੇ ਜਾਣਾ ਫਾਰਮ ਖੇਤਾਂ ਦੇ ਵਿੱਚ। ਤੇ ਇੱਧਰਲੇ ਪਾਸੇ ਆ ਗਿਆ, ਤੁਸੀਂ ਦੇਖ ਲਓ ਵੀ ਸਿਸਟਮ ਵੀ ਥਾਂ ਬਾਈ ਕੋਲੇ ਯਾਰ ਕੁੱਲ ਮਿਲਾ ਕੇ ਵੀ ਭੀੜਾ ਹੈਗਾ। ਤੇ ਇਹਨਾਂ ਦੀ ਆਪਾਂ ਜਾਣਕਾਰੀ ਲੈ ਲਈਏ ਬਾਈ ਤੋਂ, ਫਿਰ ਆਪਾਂ ਕਰਾਂਗੇ ਫਾਰਮ ਬਾਰੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਸੁਖਦੀਪ।
ਸਤਿ ਸ੍ਰੀ ਅਕਾਲ ਬਾਈ।
ਹੋਰ ਬਾਈ ਕਿਵੇਂ ਹੈ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਚੜ੍ਹਦੀ ਕਲਾ। ਅੱਛਾ ਸੁਖਦੀਪ, ਪਿੰਡ ਦੀ ਜੇ ਗੱਲ ਕਰੀਏ,
ਪਿੰਡ ਬਾਈ ਤਾਮਕੋਟ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ।
ਤਾਮਕੋਟ, ਠੀਕ ਆ। ਤੇ ਇਹ
ਹੂੰ ਇਹ ਮਲੋਟ ਤੋਂ ਮੁਕਤਸਰ ਦੇ ਦੋਵਾਂ ਦੇ ਵਿਚਾਲੇ ਪੈ ਗਿਆ ਬਾਈ ਆਪਣਾ ਪਿੰਡ।
ਠੀਕ ਹੈ।
ਹੂੰ
ਅੱਛਾ ਸੁਖਦੀਪ ਬਾਈ, ਇਸ ਕਿੱਤੇ ਦੇ ਨਾਲ ਜੁੜੇ ਹੋਏ ਨੂੰ ਕਿੰਨੇ ਸਾਲ ਹੋ ਗਏ?
ਦੋ ਹਜ਼ਾਰ ਬਾਈ ਉੱਨੀ ਚ ਕੀਤਾ ਸੀ, ਜਦੋਂ ਲੋਕਡਾਊਨ ਲੱਗਾ ਉਦੋਂ ਸਟਾਰਟ ਕੀਤਾ ਸੀ।
ਉਦੋਂ?
ਹਾਂ,
ਠੀਕ ਆ। ਤੇ ਹੁਣ ਫਾਰਮ ਤੇ ਕਿੰਨੀਆਂ ਗਾਵਾਂ ਹੋ ਗਈਆਂ?
ਹੁਣ ਹੈਗੇ ਆ ਸੰਤਾਲੀ ਅਠਤਾਲੀ ਨਾਲ।
ਸੰਤਾਲੀ ਅੜਤਾਲੀ ਨਾਲ, ਠੀਕ ਆ।
ਹਾਂ, ਸਣੇ ਕਾਫ ਪਾ ਕੇ। ਹੂੰ
ਅੱਛਾ ਜੇ ਹੁਣ ਮੈਂ ਇੱਧਰਲੇ ਪਾਸੇ ਇਹ ਇਹਨਾਂ ਗਾਵਾਂ ਦੀ ਵੇਚਣ ਦੀ ਵਜ੍ਹਾ ਜਾਣਾ, ਕੀ ਮਜਬੂਰੀ ਹੈ?
ਵਜ੍ਹਾ ਤਾਂ ਹੁਣ ਬਾਈ ਤੂੰ ਹੀ ਵੇਖ ਵੀ ਥਾਂ ਦੀ ਬਾਹਲੀ ਪ੍ਰੋਬਲਮ ਆ ਗਈ ਯਾਰ, ਥਾਂ ਕਰਕੇ ਹੁਣ ਗਾਵਾਂ ਇੰਨੀਆਂ ਖੜ ਨਹੀਂ ਸਕਦੀਆਂ ਗੀਆਂ।
ਠੀਕ ਹੈ,
ਜੀ ਤਾਂ ਨਹੀਂ ਕਰਦਾ, ਬਹੁਤ ਪਾਲੀਆਂ ਪੁੱਤਾਂ ਵਾਂਗੂ, ਪਰ ਹੁਣ ਫਿਰ ਆਪਦਾ ਧੰਦਾ ਇਹਨੂੰ ਆਪਾਂ ਛੱਡ ਵੀ ਨਹੀਂ ਸਕਦੇ।
ਠੀਕ ਆ, ਹਾਂ ਸ
ਬਿਜ਼ਨਸ ਆ, ਬਿਜ਼ਨਸ ਦੇ ਵਿੱਚ ਫਿਰ ਸਾਰਾ ਕੁਝ ਕਰਨਾ ਪੈਣਾ, ਵੇਚਣੀਆਂ ਵੀ ਪੈਣੀਆਂ।
ਕਰਨਾ ਪੈਂਦਾ, ਸਹੀ ਗੱਲ। ਗੱਲ ਕਰੀਏ ਗਾਵਾਂ ਤੋਂ ਪਹਿਲਾਂ ਕੋਈ ਬੱਚੀਆਂ ਬੁੱਚੀਆਂ ਵੀ ਵੇਚ ਦਿੰਦੇ ਹੋ ਬਈ ਫਿਰ ਫਾਰਮ 'ਚ?
ਹੂੰ ਹਾਂ, ਵੱਛੀਆਂ ਵੀ ਵੇਚ ਦਿੰਦੇ ਆ ਬਈ।
ਅੱਛਾ, ਛੋਟ ਗਈ, ਠੀਕ ਆ।
ਹਾਂ, ਛੋਟੀਆਂ ਵੱਛੀਆਂ ਵੀ।
ਚਲੋ ਉਹਦੇ ਬਾਰੇ ਆਪਾਂ ਫੇਰ ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਇੱਧਰੋਂ ਲੱਗ ਜੀ ਕਿ ਪਹਿਲੇ ਨੰਬਰ ਦੇ ਉੱਤੋਂ ਜਿਹੜੀ ਤੇਰੀ ਆਹ ਜਰਸੀ ਸੂਣ ਵਾਲੀ ਆ ਗਈ ਹਨਾ, ਇਹ ਤੂੰ ਵੇਚਣੀ ਹੈ।
ਹਾਂਜੀ ਬਾਈ, ਹਾਂਜੀ ਬਾਈ।
ਇਹ ਜਿਹੜੀ ਹੈਗੀ ਹੈ ਤੇਰੀ ਜਰਸੀ, ਕਿੰਨਵਾਂ ਸੂਆ
ਇਹ ਬਾਈ ਤੀਜਾ ਸੂਆ ਸੂਣ ਵਾਲੀ ਹੈਗੀ ਆ।
ਠੀਕ ਆ।
ਇਹਦੀ ਮਾਂ ਸੀ ਏ ਬੀ ਐਸ ਪ੍ਰੀਤ ਦੀ, ਇਹ ਵਰਲਡ ਵਾਈਡ ਦੇ ਇਲੈਵਨ ਹੈਡ ਦੀ ਆਪ।
ਠੀਕ ਹੈ।
ਇਹਦੇ ਗਾਂਹ ਡੈਨਮਾਰਕ ਸੈਗ ਦਾ ਪੰਜਾਹ ਜ਼ੀਰੋ ਬਾਹਠ ਲੱਗਿਆ ਹੋਇਆ,
ਅੱਛਾ, ਡੈਨਮਾਰਕ ਦਾ ਪੰਜਾਹ ਜ਼ੀਰੋ ਬਾਹਠ।
ਬਾਹਠ ਕਨਵੈਂਸ਼ਨਲ ਸੀਮਨ ਲੱਗਿਆ। ਆਪਾਂ ਇਹ ਨਹੀਂ ਕਹਿੰਦੇ ਵੀ ਸਿਕਸਡ ਲੱਗਿਆ ਐਵੇਂ, ਆਪਾਂ ਝੂਠ ਮਾਰਨ ਵਾਲੀ ਗੱਲ ਨਹੀਂ ਕਰਦੇ ਵੀ ਉਹ ਵੱਛਾ ਵੱਛੀ ਕਿਸੇ ਕੁਛ ਵੀ ਦੇ ਸਕਦੇ, ਉਹ ਕਿਸਮਤ ਅਗਲੇ।
ਠੀਕ ਹੈ, ਕਿਸਮਤ ਆ।
ਹਾਂ,
ਅੱਛਾ, ਦੂਜੇ ਸੂਏ ਦਾ ਇਹਦਾ ਦੁੱਧ ਦਾ ਰਿਕਾਰਡ ਕਿੰਨਾ ਰਿਹਾ ਬਈ?
ਦੂਜੇ ਸੂਏ ਬਾਈ ਤੀਹ ਤੋਂ ਇਕੱਤੀ ਲੀਟਰ ਦੁੱਧ ਇਹਨੇ ਦਿੱਤਾ।
ਦੂਜੇ ਸੂਏ ਤੀਹ ਤੋਂ ਇਕੱਤੀ ਲੀਟਰ। ਤੇ ਹੁਣ ਮਤਲਬ ਕਿਵੇਂ ਵੀ ਦੇਖ, ਤੇਰਾ ਫਾਰਮ ਦਾ ਕੰਮ ਆ, ਤੇਰਾ ਤਜਰਬਾ ਬੋਲਦਾ ਹਨਾ, ਵੀ ਇਹ ਦੂ ਤੀਜੇ ਸੂਏ ਹੁਣ ਵਧੂਗੇ ਕਿ ਉੱਥੇ ਹੀ ਰਹੂ?
ਹਾਂ, ਹੂੰ ਨਹੀਂ, ਪੈਂਤੀ ਕੁ ਲੀਟਰ ਤੱਕ ਜਾਊਗੀ, ਬਾਹਲਾ ਨਹੀਂ ਆਪਾਂ ਦੇ, ਪੈਂਤੀ ਕੁ ਲੀਟਰ ਤੱਕ ਤਾਂ ਨਾਰਮਲ ਹੱਸ ਕੇ ਹੀ ਮੈਂ ਆਪਦੇ ਫਾਰਮ ਤੇ ਚਵਾਈ ਕਰਕੇ ਦੇ ਦੂੰ।
ਪੈ ਆਪਦੇ ਫਾਰਮ ਤੇ ਚਵਾਈ ਕਰਕੇ ਦੇ ਦੂੰਗੇ।
ਹਾਂ, ਹੂੰ
ਠੀਕ ਆ ਗੱਲ। ਬਾਕੀ ਐਂ ਆ ਵੀ ਦੂਜੇ ਸੂਏ ਤਾਂ ਤੀਹ ਮਤਲਬ ਪੋਲੇ ਹੱਥ ਨਹੀਂ ਕੱਢਿਆ।
ਹਾਂ ਹਾਂ, ਕਿਉਂਕਿ ਆਮ ਫਾਰਮ ਇੰਨਾ ਖਿੱਚੀ ਤਾਂ ਰਹੇ ਨਹੀਂ ਜਿੰਨਾ ਮੰਨ ਲਾ ਵੀ ਖਾਈ ਜਾਂਦੀਆਂ, ਸਾਰੇ ਗਰੁੱਪ ਦੇ ਵਿੱਚ ਹੀ ਹੁੰਦੀਆਂ।
ਚਲੋ
ਆਪਾਂ ਕਿਹੜਾ ਕੱਲੀ ਦੀ ਸੇਵਾ ਕਰਨੀ ਆ।
ਸਹੀ ਗੱਲ, ਜੇ ਕੱਲੀ ਦੀ ਸੇਵਾ ਕਰਨੀ ਹੁੰਦੀ ਫਿਰ ਵੱਧ ਵੀ ਦੇ ਦਿੰਦੀ।
ਹਾਂ, ਫਿਰ ਉਦੋਂ ਵੱਧ ਜਾਣਾ ਕੋਈ ਤਿੰਨ ਚਾਰ ਲੀਟਰ ਹੋਰ।
ਠੀਕ ਆ ਗੱਲ।
ਹੂੰ
ਤੇ ਲੋ ਵੀ ਇਹ ਆਪਾਂ ਨਾ ਤੋੜ ਕੇ ਦਿਖਾਉਣੇ ਆ ਵਹਿੜ ਦਾ, ਤੁਸੀਂ ਨਾ ਅਡਰ ਦੀ ਕੁਆਲਿਟੀ ਚੈੱਕ ਕਰ ਲਓ। ਤੋਰੇਗਾ ਬਾਈ ਸੁਖਦੀਪ, ਆਪਾਂ ਤੋੜ ਕੇ ਦਿਖਾ ਦਈਏ। ਇਹ ਲੇਵੇ ਦੀ ਤੁਸੀਂ ਇਹ ਦੇਖ ਲਓ ਵੀ ਆਪਾਂ ਕਹਿ ਨਹੀਂ ਦਿੰਦੇ ਹੁੰਦੇ ਵੀ ਹਾਂ ਭਾਈ ਇਹ ਪੰਡ ਲੇਵੇ ਵਾਲੀ ਗੱਲਬਾਤ ਹੀ ਹੋਈ ਖੜੀ ਹੈਗੀ। ਐਨ ਕੱਲਾ ਕੱਲਾ ਥਣਾਂ ਜਿਹੜਾ ਲੇਵੇ ਤੇ ਲੱਗਿਆ ਹੋਇਆ ਹੈਗਾ। ਬਾਕੀ ਸਮੇਂ ਭਲੀ ਬਹੁਤ ਆ ਭਾਈ ਹਨਾ। ਜਿਹੜੇ ਭਰਾ ਨੇ ਮਿੱਤਰੋ ਫਾਰਮ ਦੇ ਵਿੱਚ ਰੱਖਣ ਵਾਸਤੇ ਆਹ ਜਰਸੀ ਗਾਂ ਲੈ ਕੇ ਜਾਣੀ ਹੈ ਨਾ, ਤੇ ਉਹ ਬਾਈ ਸੁਖਦੀਪ ਨੂੰ ਸੰਪਰਕ ਕਰ ਲਿਓ। ਬਾਕੀ ਲੇਵੇ ਲੂਵੇ ਦਾ ਤਾਂ ਇੱਧਰ ਲੰਮੀ ਲੈ ਜਾ। ਇਹ ਆ ਦੇਖਿਓ ਹੁਣ, ਲੈ ਵੀ ਲੇਵਾ ਤਾਂ ਦੇਖ ਲਓ ਮਿੱਤਰੋ, ਇਹ ਦੇਖ ਲਓ ਹੁਣ ਕੁਆਲਿਟੀ ਜਿਹੜੀ ਲੇਵੇ ਦੀ ਹੈਗੀ ਉਹ ਤੁਸੀਂ ਚੈੱਕ ਕਰ ਲਓ। ਬਾਕੀ ਸਮੇਂ ਪਲੀ ਬਹੁਤ ਆ ਜ਼ਿਆਦੇ। ਠੀਕ ਆ, ਇਹ ਇੱਧਰ ਲਿਆ ਬਾਈ ਸੁਖਦੀਪ। ਠੀਕ ਆ, ਇੱਧਰ ਤੁਸੀਂ ਇਹ ਆਪ ਕਿਹੜੇ ਦੀ ਦੱਸਿਆ ਸੀ ਤੁਸੀਂ?
ਆਪੇ ਇਲੈਵਨ ਹੈਡ ਦੀ ਵਰਲਡ ਵਾਈਡ ਦੀ।
ਲੈਮਨ ਹੈਡ ਦੀ। ਠੀਕ ਆ, ਇਹ ਲੈ ਚੱਲ ਲੈ ਚੱਲ।
ਹੂੰ
ਬਾਕੀ ਤਾਂ ਇਹ ਆਹ ਦੇਖ ਲਓ ਭਾਈ ਹੁਣ। ਅੱਛਾ, ਇਹਦਾ ਸੁਖਦੀਪ ਰੇਟ ਰੂਟ ਕੀ ਕਰਤਾ ਫਿਰ ਆਪਾਂ
ਰੇਟ ਇਹਦਾ ਬਾਈ ਫੋਨ ਤੇ ਹੀ ਕਰ ਲਾਂਗੇ ਆਪਾਂ।
ਫੋਨ ਤੇ? ਮਤਲਬ ਐਂ ਤਾਂ ਨਹੀਂ ਹੈਗਾ ਵੀ ਦੋ ਲੱਖ ਢਾਈ ਲੱਖ ਵਾਲੇ ਗੱਲ,
ਨਹੀਂ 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 ਬਾਈ, ਰੇਟ ਰੇਟ ਜਾਇਜ਼ ਕਰਾਂਗੇ ਆਪਾਂ, ਜਾਇਜ਼ ਜਾਇਜ਼।
ਰੇਟ ਰੇਟ ਜਾਇਜ਼ ਹੀ ਹੋਊਗਾ ਨਾ? ਠੀਕ ਆ ਗੱਲ।
ਹਾਂ,
ਨਹੀਂ ਫੇਰ ਲੋਟ ਵੀ ਹੈਗਾ ਕੰਮ।
ਹੂੰ
ਤੇ ਸੁਖਦੀਪ ਜਿਹੜੀ ਤੇਰੇ ਕੋਲ ਆ ਆ ਗਈ,
ਬਾਕੀ ਸੀਲ ਠੰਡੀ ਪੂਰੀ ਆ ਬਈ, ਇਹ ਵੇਖ ਲੈ।
ਅੱਛਾ ਉਹ ਤਾਂ ਹੈ ਹੀ ਨਹੀਂ ਇਹ ਸੀਲ ਠੰਡੀਆਂ ਦਾ।
ਹੂੰ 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 ਜਿਵੇਂ ਮਰਜ਼ੀ ਚੋਈ ਪਾਵੇਂ, ਜਿਵੇਂ ਮਰਜ਼ੀ ਕਰੀ ਚੱਲੋ।
ਲੈ ਠੀਕ ਆ। ਅੱਛਾ ਸੁਖਦੀਪ, ਜੇ ਇਧਰੋਂ ਤੋਕੜ ਗੱਬਣ ਦੀ ਆਪਾਂ ਗੱਲ ਕਰ ਲਈਏ ਹੁਣ ਹਨਾ, ਜਿਹੜੀ ਦੂਜੇ ਨੰਬਰ ਦੇ ਉੱਤੇ ਤੇਰੀ ਆਹ ਵਹਿੜ ਦਾ ਮੈਨੂੰ ਪ੍ਰੋਪਰ ਸੀਮਨ ਦਾ ਰਿਕਾਰਡ ਦੱਸ ਬਾਈ।
ਹਾਂ ਬਈ, ਇਹ ਬਈ ਏ ਬੀ ਐਸ ਵਿਸਕੌਨਸਨ ਬੁੱਲ ਦੀ ਆਪ ਆ।
ਠੀਕ ਆ,
ਇਹਦੇ ਹੁਣ ਸੀ ਮੈਕਸ ਜਿਹੜਾ ਪੀ ਡੀ ਐਫ ਦਾ ਸੀਮਨ ਆਉਂਦਾ, ਗਲੈਕਸੀ ਬੁੱਲ, ਉਹਦਾ ਸੀਮਨ ਲੱਗਿਆ ਹੋਇਆ।
ਹਾਂ ਠੀਕ ਆ।
ਹੂੰ ਕਨਵੈਂਸ਼ਨਲ ਬਈ।
ਇਹ ਸੈਕਸਡ ਲੱਗਿਆ ਕਿ ਨਾਨ ਸੈਕਸ? ਠੀਕ ਆ।
ਹਾਂ,
ਤੇ ਇਹਨੇ ਮਤਲਬ ਕੀ ਆ ਵੀ ਕਿੰਨਵਾਂ ਸੂਆ ਸੂਣਾ,
ਇਹ ਹੁਣ ਤੀਜੇ ਲਈ ਗੱਭਣਾ, ਦੂਜੇ ਸੂਆ ਸੂਈ ਵੀ ਆ।
ਤੇ ਇਹ ਹੁਣ ਕਿੰਨਾ ਦੁੱਧ ਆ ਇਹਦੇ ਥੱਲੇ?
ਦੁੱਧ ਇਸ ਟਾਈਮ ਬਾਈ ਲੀਟਰ ਆਪਾਂ ਕੰਡੇ ਤੇ ਤੋਲ ਕੇ ਦੇਵਾਂਗੇ।
ਬਾਈ ਲੀਟਰ।
ਹਾਂ,
ਤੇ ਤਾਜੀ ਨੇ ਕਿੰਨਾ ਦਿੱਤਾ ਇਹਨੇ?
ਤਾਜੀ ਨੇ ਅਠਾਈ ਕੁ ਲੀਟਰ ਦੁੱਧ ਦਿੱਤਾ।
ਅਠਾਈ ਕੁ ਲੀਟਰ।
ਹੂੰ
ਠੀਕ ਆ। ਤੇ ਖੋਲ ਫਿਰ ਕਰਾ, ਇਹ ਵੀ ਆਪਾਂ ਤੋੜ ਕੇ ਦਿਖਾ ਗਏ। ਇਹਦਾ ਰੇਟ ਕਿੰਨਾ ਕਰੇਗਾ ਬਾਈ?
ਇਹਦਾ ਨੱਬੇ ਹਜ਼ਾਰ ਰੁਪਇਆ ਬਾਈ।
ਨੱਬੇ ਹਜ਼ਾਰ ਰੁਪਿਆ, ਠੀਕ ਆ ਗੱਲ।
ਹਾਂ,
ਤੇ ਨੱਬੇ ਦੇ ਵਿੱਚੋਂ ਟਾਟਾ ਬਾਟਾ ਛੋਟ ਛੱਪਾ?
ਮਾੜਾ ਮੋਟਾ ਕਮਾਨ ਤਾਨ ਕਰ ਲਾਂਗੇ।
ਠੀਕ ਆ। ਲੈ ਵੀ ਮਿੱਤਰੋ, ਜਿਹੜੀ ਆ ਆ ਗਈ ਨਾ ਤੋਕੜ ਗੱਬਣ, ਬਾਈ ਲੀਟਰ ਦੁੱਧ ਹਾਜ਼ਰ ਹੈ ਹੁਣ ਇਹਦੇ ਥੱਲੇ। ਆ ਲੇਵੇ ਦੀ ਫਿਟਿੰਗ ਵਾਲਾ ਲੇਵਾ ਆ ਗਿਆ ਇਹ, ਤੁਸੀਂ ਦੇਖ ਲਓ। ਤੇ ਇਹ ਜਿਹੜੀ ਹੈਗੀ ਹੈ ਨਾ, ਇਹ ਤੋਕੜ ਗੱਬਣ ਬਾਈ ਲੀਟਰ ਦੁੱਧ ਵਾਲੀ, ਬਾਕੀ ਪ੍ਰੋਪਰ ਸੀਮਨ ਦੇ ਰਿਕਾਰਡ ਵਾਲੀ।
ਬਸ
ਆ ਜਾ ਬਾਈ, ਇੱਕ ਇੱਧਰ ਹੀ ਲਿਆ ਕਰਾਂ, ਹੌਲੀ ਕੁ ਦਿਨ ਮੋੜ ਲਾ।
ਬਸ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਸੁਖਦੀਪ, ਫਿਰ ਇਹ ਖੁੱਲੀਆਂ ਰਹਿੰਦੀਆਂ ਨਾ, ਤਾਂ ਕਰਕੇ ਹਾਂ ਕਰਦੀਆਂ ਹਨਾ।
ਹੂੰ ਹੋਰ ਬੰਨ ਲਈਆਂ ਨਾ, ਬੰਨੀਆਂ ਲੋਟ ਨਹੀਂ ਆਈ।
ਅੱਜ ਆਪਾਂ ਬੰਨ ਲਈਆਂ ਇਹ, ਉਧਰ ਫਿਰ ਆਪਣੇ ਤੋਂ ਵੜਿਆ ਨਹੀਂ ਸੀ ਜਾਣਾ।
ਹੂੰ
ਇਹ ਮਤਲਬ ਕੀ ਹੈ ਵੀ ਨੱਬੇ ਹਜ਼ਾਰ ਦੇ ਵਿੱਚੋਂ ਆਪਾਂ ਛੋੜ ਕਰ ਦਈਏ ਫਿਰ ਸੁਖਦੀਪ?
ਹੈ ਤੂੰ ਵੇਖ ਲਾ,
ਚੱਲ ਐਂ ਕਰ, ਨੱਬੇ ਦੀ ਥਾਂ ਤੇ ਹੁਣ ਇਹਨੂੰ ਅਠਾਸੀ ਹਜ਼ਾਰ ਕਰ ਲਈਏ ਆਪਾਂ, ਠੀਕ ਆ।
ਚੱਲ ਤੇਰਾ ਮਾਨ ਤਾਨ ਕਰ ਦਿੰਦੇ ਆ।
ਲੈ ਵੀ ਆ ਆ ਗਈ ਜਿਹੜੀ ਹੈਗੀ ਤੋਕੜ ਗੱਬਣ ਤੇ ਇੱਕ ਆਹ ਜਰਸੀ, ਦੋਨੇ ਗਾਵਾਂ ਦਾ ਜਿਹੜੀਆਂ ਹੈਗੀਆਂ ਇੱਥੇ ਆ ਕੇ ਤੁਸੀਂ ਤਸੱਲੀ ਕਰਕੇ ਲਿਜਾ ਸਕਦੇ ਹੋ।
ਇਹ ਬਈ ਆਪਣੀ ਗੱਬਣ ਫੁੱਲ ਗਰੰਟੀ 'ਚ ਆ, ਗਰੰਟੀ 'ਚ ਪੰਜਾਹ ਦਿਨਾਂ ਦੀ ਫੁੱਲ ਗੱਬਣ ਗਰੰਟੀ ਆ।
ਅੱਛਾ, ਪੰਜਾਹ ਦਿਨਾਂ ਦੀ।
ਹਾਂ।
ਤੇ ਸੁਖਦੀਪ ਫਿਰ ਮੈਨੂੰ ਮਾੜਾ ਜਿਹਾ ਨਾ ਜਿਹੜੇ ਇੱਧਰ ਚੱਲ ਕਰਾਂ ਅੱਗੇ, ਹੁਣ ਅਜੇ ਤਾਂ ਕੰਮ ਹੋ ਗਿਆ ਤੇਰਾ, ਮਤਲਬ ਜਿਹੜੀਆਂ ਤੂੰ ਵੇਚਣੀਆਂ ਸੀਗੀਆਂ। ਪਰ ਮੈਨੂੰ ਇੱਕ ਗੱਲ ਹੋਰ ਦੱਸ, ਜਿਵੇਂ ਆਪਾਂ ਹਨਾ ਫਾਰਮ ਦਾ ਜਿਹੜਾ ਕੋਈ ਭਰਾ ਕੰਮ ਕਰਨਾ ਚਾਹੁੰਦਾ, ਪਹਿਲਾਂ ਤਾਂ ਇਹ ਦੱਸ ਵੀ ਉਸ ਵਿਸ਼ੇ ਵਾਸਤੇ ਤੈਨੂੰ ਫੋਨ ਲਾ ਲੇ ਕੋਈ ਬੰਦਾ, ਮਤਲਬ ਕਈ ਵਾਰੀ ਜਾਣਕਾਰੀ ਦੇਣੀ ਹੁੰਦੀ ਹੈ, ਦੇ ਦੇਗਾ?
ਹੂੰ ਹੂੰ ਲਾ ਲੈ ਬਾਈ। ਹਾਂ ਹਾਂ ਪੂਰੀ ਬਾਈ, ਜਿੰਨੀ ਕੁ ਆਪਾਂ ਨੂੰ ਜਾਣਕਾਰੀ ਓਨੀ ਆਪਾਂ ਫੁੱਲ ਦੇਵਾਂਗੇ।
ਅੱਛਾ, ਠੀਕ ਹੈ ਗੱਲ।
ਹੂੰ
ਅੱਛਾ ਸੁਖਦੀਪ ਬਾਈ, ਜਿਵੇਂ ਇਹ ਤੂੰ ਗਾਵਾਂ ਕਿੰਨੇ ਮਤਲਬ ਸ਼ੁਰੂ ਕੀਤਾ ਸੀ, ਕਿੰਨੀਆਂ ਗਾਵਾਂ ਤੋਂ?
ਮੈਂ ਪੰਜ ਛੇ ਗਾਵਾਂ ਤੋਂ ਸ਼ੁਰੂ ਕੀਤਾ ਸੀ ਬਾਈ, ਸਾਰਿਆਂ ਮੈਂ ਆਪਦੇ ਘਰੇ ਵੱਛੀਆਂ ਤਿਆਰ ਕੀਤੀ।
ਪੰਜ ਸਾਰੀਆਂ।
ਹਾਂ,
ਹੁਣ ਕਿੰਨੀਆਂ ਫਾਰਮ ਤੇ ਗਾਵਾਂ ਸਾਰੀਆਂ ਟੋਟਲ? ਚਾਲੀ ਨਗ
ਹੁਣ ਛਿਆਲੀ ਨਗ ਸਨੇ ਕਾਫ।
ਸਣੇ ਕਾਫ। ਤੇ ਗਾਵਾਂ ਦੁੱਧ ਵਾਲੀਆਂ ਕਿੰਨੀਆਂ ਨੇ?
ਹਾਂ, ਦੁੱਧ ਵਾਲੀਆਂ ਵੀਹ ਗਾਈਆਂ ਦੁੱਧ ਤੇ ਚੱਲ ਰਹੀਆਂ ਹੁਣ,
ਕਿੰਨਾ ਦੁੱਧ ਅੱਜ ਦੇ ਫਾਰਮ ਦਾ ਆਪਣਾ?
ਛੇ ਸੌ ਲੀਟਰ ਦੁੱਧ ਆਉਂਦਾ।
ਛੇ ਸੌ ਲੀਟਰ।
ਹੂੰ ਹੂੰ
ਅੱਛਾ, ਇਹ ਕੰਮ ਜਿਹੜਾ ਹੈਗਾ ਕਿੰਨ ਕਿਵੇਂ ਆ, ਕਾਮਯਾਬ ਹੈ?
ਕੰਮ ਕਾਮਯਾਬ ਹੈਗਾ ਬਈ ਜੇ ਇਹਦੇ ਵਿੱਚ ਰਵਾਂਗੇ ਤਾਂ।
ਮਤਲਬ ਐ ਨਹੀਂ
ਜੇ ਆਪਾਂ ਕਹਿ ਦਈਏ ਵੀ ਲੇਬਰ ਤੇ ਕੰਮ ਛੱਡ ਕੇ ਆਪ ਚਿੱਟੇ ਪਾ ਕੇ ਤੁਰਨਾ, ਫਿਰ ਬਈ ਇਹਨੂੰ ਨਾ ਕਰੋ, ਨਾ ਕਰੋ।
ਨਾ ਕਰੋ ਵਿਆਹ,
ਜੇ ਬੰਦੇ ਨੇ ਆਪਦੀ ਇਨਵੋਲਵਮੈਂਟ ਪੂਰੀ ਰੱਖਣੀ ਆ ਫੇਰ ਕਰੋ, ਫੇਰ ਇਹ ਘਾਟੇ ਦਾ ਕੰਮ ਨਹੀਂ ਨਹੀਂ।
ਹਾਂ ਫੇਰ ਘਾਟੇ ਵਾਲਾ ਕੰਮ ਫੇਰ ਤਾਂ ਇਹ ਮਤਲਬ ਕਹਿ ਦੇ ਕਿ ਵੀ
ਹਾਂ, ਫੇਰ ਤਾਂ ਕਰਮ ਵਾਲੀਆਂ ਬਹੁਤ ਵੱਧਦੀਆਂ।
ਬਹੁਤ ਬਾਤ ਨੇ।
ਹੂੰ
ਅੱਛਾ, ਜਿਹੜੇ ਭਰਾ ਮਤਲਬ ਕੀ ਆ ਵੀ ਕਿਉਂ ਮੈਨੂੰ ਪਤਾ ਨਾ ਵੀ ਇਹ ਜਿਹੜੇ ਬੰਦੇ ਨੇ ਬਾਹਰ ਜਾਣਾ ਆਉਣਾ, ਜਿਹੜੇ ਬੰਦੇ ਦਾ ਉਹਦੇ ਵੱਸ ਦਾ ਰੋਗ ਨਹੀਂ ਹੈਗਾ ਹਨਾ।
ਹੂੰ ਨਹੀਂ ਬਸ। ਹਾਂ,
ਤੇ ਬਾਕੀ ਕਿੱਥੋਂ ਮਤਲਬ ਵੀ ਜਿਹੜੀ ਬਰੀਡ ਅਗਲੇ ਨੇ ਮਤਲਬ ਲੈਣੀ ਆ ਹਨਾ, ਸਟਾਰਟਿੰਗ ਜਿਹੜੀ ਤੂੰ ਕੀਤੀ ਸੀ ਕਿਹੜੀਆਂ ਗਾਵਾਂ ਤੋਂ ਕੀਤੀ ਸੀ?
ਮੈਂ ਤਾਂ ਬਾਈ ਨਾਰਮਲ ਗਾਵਾਂ ਲੈ ਕੇ ਉਹਨਾਂ ਤੋਂ ਸਟਾਰਟ ਕੀਤਾ ਸੀ।
ਹਾਂ, ਵੀ ਤੀਹ ਤੀਹ ਕਿੱਲੋ ਵਾਲੀਆਂ ਲਾ ਲਾ।
ਨਹੀਂ ਤੀਹ ਵੀ ਨਹੀਂ ਬਾਈ, ਵੀਹ ਬਾਈ ਲੀਟਰ ਵਾਲੀਆਂ ਤੋਂ ਸਟਾਰਟ ਕੀਤਾ ਸੀ।
ਅੱਛਾ,
ਹਾਂ, ਅੱਜ ਆਪਣੇ ਕੋਲ ਪੰਜਾਹ ਲੀਟਰ ਤੱਕ ਵਹਿੜਾਂ ਹੈਗੀਆਂ।
ਪੰਜਾਹ ਲੀਟਰ,
ਹਾਂ, ਪਹਿਲਣ ਵਹਿੜਾਂ ਜਿਹੜੀਆਂ ਐਤਕੀ ਸੂਈਆਂ ਸਾਰੀਆਂ ਪੈਂਤੀ ਅਠੱਤੀ ਲੀਟਰ ਤੇ ਚੱਲ ਰਹੀਆਂ, ਚਾਲੀ ਪਲੱਸ ਵੀ ਹੈਗੀਆਂ ਆਪਣੇ ਕੋਲ।
ਪੈਂਤੀ ਲੀਟਰ, ਚਾਲੀ।
ਹਾਂ, ਪਹਿਲਣ ਵਹਿੜਾਂ ਜਿਹੜੀਆਂ।
ਐਂ ਨਹੀਂ ਹੈਗਾ ਵੀ ਇਹ ਕੋਈ ਬਾਹਲਾ ਮਤਲਬ ਮਹਿੰਗਾ ਕੰਮ ਕਰਕੇ ਆਪਾਂ ਸ਼ੁਰੂ ਕਰ ਲਈਏ।
ਨਹੀਂ ਨਹੀਂ, ਸ਼ੁਰੂ 'ਚ ਬਾਹਲੀ ਕੋਸਟ ਵਾਲਾ ਕੰਮ ਨਾ ਕਰੋ, ਕਿਉਂਕਿ ਬੰਦੇ ਨੂੰ ਉਦੋਂ ਨੌਲੇਜ ਨਹੀਂ ਹੁੰਦੀ।
ਠੀਕ ਹੈ, ਠੀਕ ਹੈ,
ਸ਼ੁਰੂ ਦੇ ਵਿੱਚ ਜਦੋਂ ਮੈਂ ਕੀਤਾ ਉਦੋਂ ਵੀ ਮੈਂ ਵੀ ਇੱਕ ਸਵਾ ਲੱਖ ਦੀ ਗਾਂ ਲਿਆਇਆ ਸੀ, ਤੇ ਉਹ ਫਿਰ ਉਦੋਂ ਨੌਲੇਜ ਹੈ ਨਹੀਂ ਸੀ, ਉਹ ਪੰਜਾਂ ਸੱਤਾਂ ਦਿਨਾਂ ਬਾਅਦ ਹੀ ਉਹ ਮਰ ਗਈ ਸੀ।
ਅੱਛਾ,
ਫਿਰ ਮੈਂ ਆਖਿਆ ਵੀ ਇਹਨੂੰ ਆਪਾਂ ਜਮਾਂ ਥੱਲੜੇ ਲੈਵਲ ਤੋਂ ਚੱਕ ਹੀ ਕਰਨਾ।
ਠੀਕ ਹੈਗਾ।
ਹਾਂ
ਨਹੀਂ ਚਲੋ ਸੋਹਣੀ ਗੱਲ ਆ। ਬਾਕੀ ਤੇਰਾ ਭਾਈ ਸਿਸਟਮ ਜਿਹੜਾ ਹੈਗਾ ਹਨਾ, ਇਹ ਹੌਲੀ ਹੌਲੀ ਤੂੰ ਹੋਰ ਵੱਡਾ ਕਰ ਲੇਗਾ ਹਨਾ।
ਹੂੰ ਹੂੰ ਹੂੰ
ਬੱਚੀਆਂ ਫਿਰ ਐਤਕੀ ਜਿਵੇਂ ਹੁਣ ਤੇਰੀਆਂ ਗਾਵਾਂ ਸੂਈਆਂ ਸੀਗੀਆਂ, ਕਿੰਨੀਆਂ ਬੱਚੀਆਂ ਆਈਆਂ ਤੇਰੇ ਕੋਲੇ?
ਹੂੰ ਵੱਛੀਆਂ ਮੇਰੇ ਕੋਲ ਦਸ ਵੱਛੀਆਂ ਆਈਆਂ ਸੀ ਬਈ ਐਤਕੀ, ਵਿੱਚੋਂ ਛੇ ਵੱਛੀਆਂ ਮੇਰੇ ਕੋਲ ਆ, ਚਾਰ ਮੈਂ ਸੇਲ ਕਰ।
ਅੱਛਾ, ਚਾਰ ਚਾਰ ਜਿਹੜੀਆਂ ਹੈਗੀਆਂ ਤੂੰ ਵੇਚਤੀਆਂ।
ਹਾਂ।
ਚਲ ਉਹਦੇ ਮਤਲਬ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਜਿਵੇਂ ਕਣਕ ਵੱਢਦੇ ਹਾਂ ਆਪਾਂ, ਝੋਨਾ ਵੱਢਦੇ ਹਾਂ, ਇਹ ਤੇਰੀ ਖੇਤੀ ਵਾਲਾ ਕੰਮ ਹੀ ਆ, ਬਸ ਉਹ ਤਾਂ ਵੇਚੀਆਂ ਤੈਂ ਹਨਾ।
ਹੂੰ ਹੂੰ ਖੇਤੀ ਬਈ ਖੇਤੀ। ਹਾਂ, ਕਿਉਂਕਿ ਇੰਨੀਆਂ ਹੁਣ ਮੰਨ ਲਾ ਵੀ ਥਾਂ ਪੀੜਾ ਇੰਨੀਆਂ ਪਾਲਣੀਆਂ ਵੀ ਬਹੁਤ ਔਖੀਆਂ।
ਵੇ ਬਹੁਤ ਖਰਚਾ ਬਹੁਤ ਆ ਜਾਂਦਾ ਯਾਰ।
ਹਾਂ, ਖਰਚਾ ਵੀ ਬਹੁਤ ਆ ਜਾਂਦਾ, ਡੇਢ ਲੱਖ ਰੁਪਈਆ ਖਾ ਕੇ ਇੱਕ ਗਾਂ ਬਣਦੀ ਹੈ ਬਾਈ।
ਅੱਛਾ,
ਵੱਛੀ ਜੋ ਸ਼ੁਰੂ ਤੋਂ ਲੈ ਕੇ ਜਿਹੜਾ ਆਪਾਂ ਸੀਮਨ ਗਾਂ ਦੇ ਲਾਇਆ, ਡੇਢ ਲੱਖ ਰੁਪਈਆ ਘੱਟ ਤੋਂ ਘੱਟ ਬਣ ਜਾਂਦੀ ਹੈ ਕੋਸਟ, ਫੇਰ ਗਾਂ ਬਣਦੀ ਹੈ, ਫੇਰ ਗਾਂ ਸੂਗੀ ਡੇਢ ਲੱਖ ਖਾ ਕੇ।
ਕਾਸਟ ਫੇਰ ਗਾਵਾਂ ਬਹੁਤ ਵੱਡੀ ਗੱਲ ਹੈ ਯਾਰ ਹਨਾ, ਫੇਰ ਉਹਨੇ ਦੁੱਧ ਦੇਣਾ।
ਹਾਂ, ਫੇਰ ਦੁੱਧ ਦੇਣਾ।
ਨਹੀਂ ਸਹੀ ਗੱਲ ਆ।
ਹਾਂ
ਤੇ ਨਹੀਂ ਬਾਈ ਮਤਲਬ ਕੀ ਹੈ, ਜਿਹੜੀਆਂ ਤੈਂ ਸਾਡੇ ਨਾਲ ਨਾ ਜਿਹੜੀਆਂ ਦੋ ਗੱਲਾਂ ਸਾਂਝੀਆਂ ਕੀਤੀਆਂ, ਉਹਦੇ ਵਾਸਤੇ ਤੇਰਾ ਅਸੀਂ ਧੰਨਵਾਦ ਕਰਦੇ ਹਾਂ।
ਹੂੰ
ਕਿਉਂਕਿ ਕੋਈ ਵੀ ਬੰਦਾ ਜੇ ਨਵਾਂ ਬੰਦਾ ਆਪਣੀ ਵੀਡੀਓ ਦੇਖਦਾ ਹਨਾ, ਆਪਣਾ ਮਤਲਬ ਇਹ ਨਹੀਂ ਹੁੰਦਾ ਵੀ ਵੇਚਣ ਵਾਲੀਆਂ ਦੀ ਵੀਡੀਓ ਬਣਾਈ ਤੇ ਦੂਜਾ ਆਪਾਂ ਕੰਮ ਨਾ ਦਿਖਾਇਆ ਹਨਾ।
ਹੂੰ ਹਾਂ ਹਾਂ
ਤੇ ਇਹਦੇ ਨਾਲ ਕੀ ਹੈ ਕਿ ਦੋ ਮਿੰਟ ਤੇਰੇ ਲੱਗੇ ਆ ਤੇ ਚਾਰ ਮਿੰਟ ਮੇਰੇ ਲੱਗੇ ਆ, ਠੀਕ ਆ।
ਹੂੰ ਹਾਂ
ਤੇ ਚੱਲ ਕਿਸੇ ਨੇ ਕੋਈ ਫਾਰਮ ਦੇਖਿਆ, ਤੇਰੇ ਨਾਲ ਕੋਈ ਗੱਲਬਾਤ ਕਰਨੀ, ਬਿਮਾਰੀ ਦਾ ਹੱਲ ਇੱਕ ਬੰਦੇ ਦਾ ਹੀ ਕੋਈ ਹੱਲ ਨਿਕਲਿਆ ਤੇਰੇ ਥਰੂ ਹਨਾ, ਤੇ ਆਪਾਂ ਆਖਾਂਗੇ ਵੀ ਭਈ ਉਹ ਵੀਡੀਓ ਬਣਾਈ ਸੀ ਆਪਾਂ ਉੱਥੇ ਤੇ ਕੰਮ ਆਇਆ ਅਗਲੇ ਦੇ,
ਹੂੰ ਹੂੰ ਹਾਂ, ਕਿਸੇ ਬੰਦੇ ਦੇ ਕੰਮ ਆਈ, ਉਹ ਬੰਦਾ ਗੁਣ ਗਾਊਗਾ ਵੀ ਯਾਰ ਹਾਂ ਮੇਰਾ ਫਾਇਦਾ ਹੋ ਗਿਆ ਉਸ ਚੀਜ਼ ਦੇ ਵਿੱਚ।
ਗੁਣ ਗਾਊ। ਹਾਂ ਠੀਕ ਹੈ ਨਾ ਗੱਲ।
ਹੂੰ ਹੂੰ
ਤੇ ਬਹੁਤ ਧੰਨਵਾਦ ਤੇਰਾ ਬਾਈ। ਲਾਸਟ ਤੇ ਤੇਰਾ ਜਿਹੜਾ ਹੈਗਾ ਪਰਸਨਲ ਨੰਬਰ ਜਿਹੜਾ ਉਹ ਸਾਨੂੰ ਬੋਲ ਦੇ।
ਪਚਾਨਵੇਂ ਨੌ ਸਤਾਈ ਪੰਤਾਲੀ ਪੰਜ ਸਤਾਈ।
ਠੀਕ ਆ। ਤੇ ਲਓ ਵੀ ਮਿੱਤਰੋ, ਤੁਹਾਨੂੰ ਬਾਈ ਦੀਆਂ ਜਿਹੜੀਆਂ ਗੱਲਾਂ ਕਿਵੇਂ ਲੱਗੀਆਂ, ਕਿੱਥੋਂ ਸਟਾਰਟਅਪ ਕੀਤਾ ਹਨਾ, ਤੇ ਉਹ ਮਤਲਬ ਗੌਰ ਰੱਖਿਆ ਕਰੋ, ਮਤਲਬ ਜਦੋਂ ਕੋਈ ਵੀ ਆਪਾਂ ਗੱਲਬਾਤ ਕਰਦੇ ਹਾਂ ਹਨਾ, ਗੌਰ ਰੱਖਿਆ ਕਰੋ, ਗੱਲ ਸੁਣਿਆ ਕਰੋ, ਤੁਹਾਡੇ ਪਤਾ ਹੀ ਨਹੀਂ ਕਿੱਥੋਂ ਕੋਈ ਗੱਲ ਕੰਮ ਆ ਜੇ। ਧੰਨਵਾਦ ਸਾਰੇ ਭਰਾਵਾਂ ਦਾ। ਬਾਕੀ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ।